ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਰਾਜਵਿੰਦਰ ਸਿੰਘ ਰੰਗੀਲਾ, RANGILA RECORDS Facebook ਅਤੇ YouTube channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਤੇ ਅੱਜ ਖੜੇ ਹਾਂ ਜੀ ਜ਼ਿਲ੍ਹਾ ਬਠਿੰਡਾ ਦੇ ਭੁੱਚੋ ਮੰਡੀ, ਭੁੱਚੋ ਕੈਂਚੀਆਂ ਸਥਿਤ, ਜਿੱਥੇ ਵਾਤਾਵਰਨ ਪ੍ਰੇਮੀ ਭੁੱਚੋ ਟੀਮ ਵੱਲੋਂ ਜਿਹੜੇ ਪੰਛੀਆਂ ਲਈ ਰਹਿਣ ਲਈ ਆਲ੍ਹਣੇ ਲਗਾਏ ਜਾ ਰਹੇ ਨੇ। ਆਓ ਦੇਖਦੇ ਹਾਂ ਦੋਸਤੋ, ਕਰਾਂਗੇ ਗੱਲਬਾਤ ਇਸ ਸੰਸਥਾ ਦੇ ਮੈਂਬਰਾਂ ਨਾਲ ਜਿਨ੍ਹਾਂ ਨੇ ਇਹ ਉਪਰਾਲਾ ਸ਼ੁਰੂ ਕੀਤਾ ਹੈ ਔਰ ਜੋ ਆਲ੍ਹਣੇ ਇਹ ਲਗਾਏ ਜਾ ਰਹੇ ਨੇ ਪੰਛੀਆਂ ਦੇ ਰਹਿਣ ਲਈ, ਇਹਨਾਂ ਆਲ੍ਹਣਿਆਂ ਦੇ ਵਿੱਚ ਕਿਸ ਤਰ੍ਹਾਂ ਜਿਹੜੇ ਪੰਛੀ ਆ ਕੇ ਆਪਣਾ ਟਿਕਾਣਾ ਬਣਾਉਂਦੇ ਨੇ। ਇਹ ਚੀਜ਼ਾਂ ਜੋ ਆਪਣੇ ਪੰਛੀ ਨੇ ਅਲੋਪ ਹੋ ਰਹੇ ਨੇ, ਇਹਨਾਂ ਪੰਛੀਆਂ ਲਈ ਜਿਹੜੇ ਆਲ੍ਹਣੇ ਨੇ ਉਹ ਲੱਗ ਰਹੇ ਨੇ ਔਰ ਇਹਨਾਂ ਆਲ੍ਹਣਿਆਂ ਨੂੰ ਕਿਸ ਤਰ੍ਹਾਂ ਲਗਾਇਆ ਜਾ ਰਿਹਾ। ਆਪਾਂ ਇਸ ਟੀਮ ਦੇ ਮੈਂਬਰਾਂ ਨਾਲ ਗੱਲਬਾਤ ਵੀ ਕਰਾਂਗੇ। ਤੁਸੀਂ ਵੀ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਕਰ ਸਕਦੇ ਹੋ। ਸੋ ਪੰਛੀਆਂ ਦੇ ਰਹਿਣ ਲਈ ਜਿਹੜੇ ਆਲ੍ਹਣੇ ਆ ਘਰਾਂ ਦੇ ਬਾਹਰ ਜਿਹੜੇ ਲਗਾਏ ਜਾ ਰਹੇ ਨੇ, ਸੰਸਥਾ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈ।
ਆ ਘੋੜੀ ਚੱਕ ਲਓ, ਇਹਦਾ ਲੋਟ ਆ ਜੀ।
ਰੰਗੀਲਾ ਸਾਹਿਬ, ਦੇਖ ਲਓ ਜੀ, ਆਹ ਬਣਾ ਰਹੇ ਹੋ।
ਲਓ ਜੀ, ਜਿਹੜੀਆਂ ਚਿੜੀਆਂ ਨੇ ਉਹ ਇਹਨਾਂ ਆਲ੍ਹਣਿਆਂ ਦੇ ਵਿੱਚ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ। ਸੰਸਥਾ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ ਹੈ ਪੰਛੀਆਂ ਦੇ ਮੁੜ ਵਸੇਵੇਂ ਲਈ, ਜਿਹੜੇ ਅਲੋਪ ਹੋ ਰਹੇ ਸੀ ਸਾਡੇ ਪੰਛੀ, ਉਹਨਾਂ ਨੂੰ ਮੁੜ ਵਸੇਵੇਂ ਲਈ ਜਿਹੜੇ ਇਹਨਾਂ ਦੇ ਆਲ੍ਹਣੇ ਲਗਾਏ ਜਾ ਰਹੇ ਨੇ ਇਸ, ਕਿਉਂਕਿ ਇਹ ਚਿੜੀਆਂ ਦੀ ਜਿਹੜੀ ਪ੍ਰਜਾਤੀ ਸੀ, ਇਹ ਬਿਲਕੁਲ ਅਲੋਪ ਹੋ ਰਹੀ ਸੀ, ਅਲੋਪ ਹੋ ਚੁੱਕੀ ਸੀ। ਬਹੁਤੇ ਏਰੀਆ ਦੇ ਵਿੱਚ ਜਿਹੜੇ ਚਿੜੀਆਂ ਦੇਖਣੀਆਂ ਜੇ ਕਹਿ ਦਈਏ ਕਿ ਬਹੁਤ ਵੱਡੀ ਗੱਲ ਹੋ ਗਈ ਸੀ, ਪਰ ਪਿਛਲੇ ਸਾਲ ਤੋਂ ਇਹ ਸੰਸਥਾ ਨੇ ਜਿਹੜੀਆਂ ਆਲ੍ਹਣੇ ਲਗਾ ਕੇ ਔਰ ਇਹਨਾਂ ਪੰਛੀਆਂ ਨੂੰ ਮੁੜ ਵਸਾਉਣ ਲਈ ਜਿਹੜਾ ਉਪਰਾਲਾ ਕੀਤਾ ਗਿਆ, ਇਹ ਕਿਤੇ ਨਾ ਕਿਤੇ ਕਾਰਗਰ ਸਿੱਧ ਹੋਇਆ ਹੈਗਾ। ਔਰ ਇਸ ਵਾਰ ਫਿਰ ਵੱਡੇ ਪੱਧਰ ਤੇ ਸੰਸਥਾ ਦੇ ਮੈਂਬਰਾਂ ਨੇ ਇਹ ਉਪਰਾਲਾ ਕੀਤਾ ਕਿ ਜਿਹੜੇ ਆਲ੍ਹਣੇ ਆ ਉਹ ਲਗਾਏ ਜਾਣ। ਜੇਕਰ ਪੰਛੀਆਂ ਦੇ ਰਹਿਣ ਲਈ ਇਹ ਘਰ ਹੋਵੇਗਾ ਤਾਂ ਇਹ ਪ੍ਰਜਾਤੀ ਜਿਹੜੀ ਬਚੀ ਰਹੇਗੀ।
ਨਹੀਂ, ਅੰਦਰ ਜਗ੍ਹਾ ਹੈਗੀ ਆ ਦੇਖ, ਪਰ ਆਪ ਕਹਿੰਦੇ ਕਿ ਨਹੀਂ ਅੰਦਰ, ਵੈਸੇ ਹੁਣ ਦੇਖਿਆ ਨਹੀਂ ਜੀ, ਬਹੁਤ ਦੇਰ ਦੀਆਂ। ਅੰਦਰ ਤਾਂ ਨਹੀਂ ਬਣਦੀ। ਪਹਿਲਾਂ ਤਾਂ ਹੁੰਦੀਆਂ ਸੀਗੀਆਂ। ਅੰਦਰ ਨਾ ਰੋਸ਼ਨਦਾਨ ਆਪਣੇ ਸਾਰੇ ਪਾਸੇ। ਨਹੀਂ, ਪਹਿਲਾਂ ਉੱਥੇ ਹੁੰਦੇ ਸੀ, ਉੱਥੇ।
ਸੋ ਦੋਸਤੋ, ਕਿਵੇਂ ਲੱਗਿਆ ਤੁਹਾਨੂੰ ਇਹ ਉਪਰਾਲਾ ਕਿ ਕਿਸ ਤਰ੍ਹਾਂ ਇਹ ਆਲ੍ਹਣੇ ਲਗਾ ਕੇ ਤੁਸੀਂ ਪੰਛੀਆਂ ਨੂੰ ਮੁੜ ਵਸਾ ਸਕਦੇ ਹੋ? ਆਪਣੇ ਇਲਾਕੇ ਦੇ ਵਿੱਚ ਤੁਸੀਂ ਵੀ ਇਹ ਜਿਹੜੇ ਆਲ੍ਹਣੇ ਲਗਾ ਸਕਦੇ ਹੋ ਤੁਸੀਂ। ਬੇਸ਼ੱਕ ਲੱਕੜ ਦੇ ਵੀ ਆਲ੍ਹਣੇ ਬਣ ਜਾਂਦੇ ਨੇ, ਹੋਰ ਵੀ ਕਈ ਤਰ੍ਹਾਂ ਦੇ ਆਲ੍ਹਣੇ ਆ ਜਿਹੜੇ ਉਹ ਬਾਜ਼ਾਰਾਂ ਦੇ ਵਿੱਚ ਵੀ ਮਿਲਦੇ ਨੇ, ਪਰ ਇਹ ਜਿਹੜੇ ਮਿੱਟੀ ਦੇ ਬਣੇ ਹੋਏ ਬਰਤਨਾਂ ਦੀ ਸ਼ੇਪ ਦੇ ਵਿੱਚ ਹੈ, ਆਲ੍ਹਣੇ ਦੀ ਸ਼ੇਪ ਦੇ ਵਿੱਚ ਇਹ ਮਿੱਟੀ ਦੇ ਜਿਹੜੇ ਬਰਤਨ ਨੇ ਉਹ ਸ਼ੁਰੂ ਕੀਤੇ ਗਏ ਨੇ। ਔਰ ਇਸ ਇਲਾਕੇ ਦੇ ਵਿੱਚ ਜਿੱਥੇ ਜਿੱਥੇ ਵੀ ਪਹਿਲਾਂ ਇਹ ਆਲ੍ਹਣੇ ਲਗਾਏ ਗਏ ਸੀ, ਉਹਨਾਂ ਵਿੱਚ ਪੰਛੀ, ਚਿੜੀਆਂ, ਜ਼ਿਆਦਾਤਰ ਚਿੜੀਆਂ ਜਿਹੜੀਆਂ ਉਹ ਆ ਰਹੀਆਂ ਨੇ।
ਉਹ ਕਾਲੂ ਲੈ ਕੇ ਆਈਓ ਅੰਦਰ, ये घोड़ी, वो लेके आओ। ਉਹ ਮੁੰਡਾ ਇਕੱਲਾ ਹੀ ਰਾਤ ਨੂੰ ਦਿੱਲੀ ਜਾਣਾ ਪੈ ਗਿਆ, ਦਿੱਲੀ ਭੇਜਣਾ ਪਿਆ।
ਹੁਣ ਮੈਂ ਚੜ੍ਹ ਗਿਆ ਘੋੜੀ ਤੇ?
ਆਹੋ, ਭਾਈ ਦਾ ਜੀ ਨਹੀਂ ਗਾ।
ਚੜ੍ਹਿਆ ਹੀ ਨਹੀਂ ਮੈਂ, ਇਹ ਤਾਂ ਦੋ ਵਾਰੀ ਚੜ੍ਹ ਗਿਆ।
ਸ਼ਰਮਾ ਜੀ, ਦੁਬਾਰਾ ਮੰਗ ਕੇ ਲਿਆਂਦਾ ਵਾ ਨਾ ਆਪਾਂ।
ਇੱਕ ਵਾਰੀ ਸਰਵਾਲਾ
ਸੋ ਇਹ
ਤੇ ਇੱਕ ਵਾਰੀ ਆਪ ਚੜ੍ਹਿਆ ਸੀ। ਹੁਣ ਨਾਲ ਦਾ ਮੈਂ ਸਰਵਾਲਾ।
ਉਹ ਤਾਂ ਜੀ ਉਹ ਪਿੱਛੇ ਲੱਗਾ, ਹਜੇ ਤੱਕ ਰਾਸ ਹੀ ਨਹੀਂ ਆਇਆ।
ਬੋਲਣਾ ਮੈਂ।
ਬੋਲਣਾ ਤਾਂ ਦੇਖ ਲਾ ਫਿਰ, ਲਾਈਵ ਚੱਲ ਰਿਹਾ।
ਵੈਸੇ ਬੰਟੀ ਰਾਸ ਹੀ ਨਹੀਂ ਆਇਆ ਫਿਰ ਘੋੜੀ ਜਿਹੜਾ।
ਚਲੋ।
ਇਹਨੂੰ ਡਰਿੱਲ।
ਡਰਿੱਲ ਵੀ ਦੇਵਾਂਗੇ, ਚਲੋ।
ਜਾ ਡਰਿੱਲ ਲੈ ਕੇ ਆ ਬਾਹਰ, ਮਾਰ ਬੜੀਆ ਡਰਿੱਲ। ਆਹ ਥੋੜਾ।
ਇਹ ਫਿਰ ਮੈਂ ਇੱਥੇ ਹੀ ਲਾ ਦਿਆਂ।
ਹਾਂ,
ਜਾਂ ਇੱਥੇ ਉੱਚਾ ਰੱਖ ਕੇ ਲਾ
ਇੱਧਰ ਸਾਈਡ ਤੇ ਲਾ ਦੇ, ਰੋਸ਼ਨਦਾਨ ਦੀ ਸਾਈਡ ਤੇ ਲਾ ਦੇ। ਇੱਥੇ ਲਾ ਦੇ, ਹਾਂ। ਮਾੜਾ ਪੱਖੇ ਤੋਂ ਵੀ ਦੂਰ ਹੋ ਜੀ ਥੋੜਾ ਜਿਹਾ, ਪੱਖੇ ਦੇ।
ਇਹ ਕਿਹੜਾ ਚੱਲਦਾ ਹੈ?
ਅੱਛਾ।
ਇਹ ਡਰੰਮ ਲਾਇਆ ਹੋਇਆ।
ਅੱਛਾ, ਅੱਛਾ, ਚੱਲ ਇੱਥੇ ਲਾ ਦੇ। ਛੱਡੋ ਜੀ, ਚਲਾਓ ਜੀ। ਇੱਧਰ ਇਹਦਾ ਬਟਨ
ਉਹ ਨਿਕਲ ਗਿਆ ਲਾਲ ਜਿਹਾ।
ਉਹ ਲਾਲ। ਇਹ ਕਾਹਦਾ ਲਾਇਆ ਹੋਇਆ?
ਵੈਸੇ ਹੀ ਲਾਇਆ।
ਉਹਦਾ ਪਲੱਗ ਤੂੰ ਹੋਰ ਲਾਤਾ ਸ਼ੁਰੂ ਕੋਈ। ਇਹ ਡਰਿੱਲ
ਹੁੰਦਾ ਹੀ ਹੁੰਦਾ ਹੀ।
ਬਹੁਤ ਅੱਛਾ ਭਾਈ।
ਚਲ ਮਤਲਬ ਇੱਕ ਹੀ ਬਣਾ ਦਿੰਦੇ ਨਾ ਬੋਰਡ 10-15 ਮੀਟਰ ਵਾਲਾ।
ਬਣਾ ਦਿਓ ਮਹਾਰਾਜ, ਤੁਹਾਡੀ ਬੜੀ ਮਿਹਰਬਾਨੀ ਹੋਊ। ਅਸੀਂ ਤਾਂ ਲਾਈਨਾਂ ਦੇ ਭੁੱਖ ਜਿਹੇ 'ਚ ਕੰਮ ਸਾਰੀ ਜਾਂਦੇ।
ਓਏ ਦੀ ਉੱਤੇ ਕਿੱਥੇ ਲੰਘ ਭੁੱਖ ਨਾਲ ਲੜਦੇ।
ਗੋਵਿੰਦਾ ਗੋਪਾਲਾ, ਉਹ ਅਸੀਂ ਤਾਂ ਜਗਤ ਕਲਿਆਣ ਕਰਨਾ ਹੈ ਸਾਡਾ।
ਹਾਂ, ਇਹ ਗੱਲ
ਸਾਡਾ ਤਾਂ ਮਕਸਦ ਇਹ ਹੈ ਵੀ ਜਗਤ ਕਲਿਆਣ ਹੋਵੇ। ਹਾਂਜੀ। ਆ ਜਾਓ, ਦਿਓ ਹਥੌੜੀ ਫੜਾ।
ਸੋ ਇਸ ਏਰੀਏ ਦੇ ਵਿੱਚ ਦੋਸਤੋ, ਜਿਹੜੇ ਪੰਛੀਆਂ ਲਈ ਜਿਹੜੇ ਆਲ੍ਹਣੇ ਇਹ ਪਹਿਲਾਂ ਵੀ ਲਗਾਏ ਗਏ ਸੀ, ਉਹਨਾਂ ਆਲ੍ਹਣਿਆਂ ਦੇ ਵਿੱਚ ਤੁਸੀਂ ਦੇਖਿਆ ਪਹਿਲਾਂ ਵੀ ਕਿ ਕਾਫੀ ਪੰਛੀ ਹੈ ਜਿਹੜੇ ਉਹ ਆ ਰਹੇ ਨੇ। ਖਾਸ ਕਰ ਚਿੜੀਆਂ ਦੀ ਗੱਲ ਕਰੀਏ, ਚਿੜੀਆਂ ਇਸ ਇਲਾਕੇ ਦੇ ਵਿੱਚ ਜਿਹੜੀਆਂ ਬਿਲਕੁਲ ਨਹੀਂ ਦਿਖਾਈ ਦੇ ਰਹੀਆਂ ਸਨ, ਉਹ ਚਿੜੀਆਂ ਨੂੰ ਮੁੜ ਬਸਿੰਦਾ ਕੀਤਾ ਗਿਆ ਹੈ ਇਹਨਾਂ ਆਲ੍ਹਣਿਆਂ ਦੇ ਜ਼ਰੀਏ। ਔਰ ਇਹਨਾਂ ਆਲ੍ਹਣਿਆਂ ਦੇ ਜ਼ਰੀਏ ਜਿਹੜੇ ਹੈਗੇ ਆ ਪੰਛੀ ਹੈ, ਉਹ ਆਪਣੇ ਰਹਿਣ ਬਸੇਰਿਆਂ ਦੇ ਵਿੱਚ ਆ ਚੁੱਕੇ ਨੇ। ਔਰ ਅਲੋਪ ਹੋ ਰਹੀ ਇਹ ਪ੍ਰਜਾਤੀ, ਜਿਹੜੀ ਚਿੜੀਆਂ ਦੀ ਪ੍ਰਜਾਤੀ ਸੀ, ਉਹ ਮੁੜ ਤੋਂ ਫਿਰ ਵੇਖਣ ਨੂੰ ਮਿਲੀ ਹੈ ਦੋਸਤੋ। ਇਹ ਚਿੜੀਆਂ ਦੀ ਪ੍ਰਜਾਤੀ ਹੈ ਜਿਹੜੀ ਇਹ। ਦੋਸਤੋ, ਤੁਸੀਂ ਵੀ ਆਪਣੇ ਇਲਾਕੇ ਦੇ ਵਿੱਚ, ਆਪਣੇ ਘਰਾਂ ਦੇ ਵਿੱਚ ਜਿਹੜੇ ਆਲ੍ਹਣੇ ਆ ਉਹ ਲਗਾ ਸਕਦੇ ਹੋ। ਔਰ ਜੇਕਰ ਇਹ ਆਲ੍ਹਣੇ ਤੁਸੀਂ ਲੈਣੇ ਹੋਣ ਜਾਂ ਬਣਵਾਉਣੇ ਹੋਣ, ਆਪਾਂ ਇਸ ਸੰਬੰਧੀ ਵੀ ਸੰਸਥਾ ਦੇ ਮੈਂਬਰਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਨੂੰ ਪੁੱਛਾਂਗੇ ਕਿ ਕਿਸ ਤਰ੍ਹਾਂ ਇਹ ਜਿਹੜੇ ਆਲ੍ਹਣੇ ਆ ਇਹ ਬਾਏ ਕੀਤੇ ਜਾ ਸਕਦੇ ਨੇ ਜਾਂ ਕਿੰਨੀ ਕੁ ਕੁਆਂਟੀਟੀ ਦੇ ਵਿੱਚ ਕਿੱਥੋਂ ਔਰ ਕਿਵੇਂ ਲਏ ਜਾ ਸਕਦੇ ਨੇ। ਔਰ ਲਾਉਣ ਦਾ ਤਰੀਕਾ ਆਪਾਂ ਦੇਖ ਚੁੱਕੇ ਹਾਂ ਦੋਸਤੋ। ਜੇਕਰ ਤੁਸੀਂ ਆਪਣੇ ਘਰ ਦੀਆਂ ਕੰਧਾਂ ਦੇ ਉੱਪਰ ਕਿਸੇ ਸੇਫ ਜਗ੍ਹਾ ਦੇ ਉੱਪਰ ਇਹ ਆਲ੍ਹਣੇ ਲਗਾਉਂਗੇ ਤਾਂ ਇਹਨਾਂ ਵਿੱਚ ਚਿੜੀਆਂ ਜ਼ਰੂਰ ਆਉਣਗੀਆਂ।